ਹਾਂਜੀ ਮਿੱਤਰੋ, ਅੱਜ ਫੇਰ ਸ਼ਹਿਰ ਬਟਾਲੇ ਦਾ ਗੇੜਾ ਬਣ ਚੁੱਕਿਆ ਆਪਣਾ, ਤੇ ਸੋ ਚੱਲੇ ਅੱਜ ਫੇਰ ਸ਼ਹਿਰ ਬਟਾਲੇ। ਤੇ ਸੋ ਕੰਮ ਕੀ ਪੈ ਗਿਆ ਸਾਨੂੰ, ਇਹ ਤਾਂ ਉੱਥੇ ਜਾ ਕੇ ਹੀ ਅਸੀਂ ਦੱਸਾਂਗੇ ਤੁਹਾਨੂੰ ਕੀ ਕੰਮ ਪਿਆ। ਤੇ ਬਹੁਤ ਹੀ ਘੈਂਟ ਸ਼ਹਿਰ ਹੈ ਸ਼ਹਿਰ ਬਟਾਲਾ, ਜੋ ਕਿ ਤੁਹਾਨੂੰ ਪਤਾ ਵੀ ਹੋਊਗਾ ਕਿ ਗੁਰੂ ਨਾਨਕ ਸਾਹਿਬ ਜੀ ਦੀ ਬਰਾਤ ਬਟਾਲੇ ਜਾਂਦੀ ਹੈ ਨਾ, ਸ੍ਰੀ ਕੰਧ ਸਾਹਿਬ ਗੁਰਦੁਆਰਾ ਸਾਹਿਬ ਵੀ ਹੈਗਾ ਉੱਥੇ। ਤੇ ਸੋ ਵੇਖਦੇ ਹਾਂ ਬਟਾਲੇ ਸ਼ਹਿਰ 'ਚ ਹੋਰ ਕੀ ਕੀ ਚੀਜ਼ਾਂ ਨੇ, ਜੋ ਕੀ ਕੀ ਨੇ। ਤੇ ਸੋ ਜੁੜੇ ਰਹੋ ਬਲੌਗ ਦੇ ਨਾਲ। ਬਸ ਤਿਆਰੀ ਹੈ, ਮੈਂ ਨਹਾ ਧੋ ਲਿਆ ਵਾ, ਹੁਣੇ ਨਹਾ ਕੇ ਆਇਆ, ਕੱਪੜੇ ਪਾ ਲਏ ਆ, ਬਸ ਹੁਣ ਸਿਰ ਸੁਰ ਵਾ ਕੇ ਤੇ ਬਸ ਚੱਲੇ ਆ ਜੀ। ਲਓ ਵੀ ਮਿੱਤਰੋ, ਘਰੋਂ ਨਿਕਲ ਕੇ ਆਪਾਂ ਤੁਰ ਪਏ ਆ। ਤੇ ਸੋ ਇੱਥੇ ਖਲੋ ਕੇ ਅਸੀਂ ਪਵਾਉਣ ਡੇ ਸੀ ਤੇਲ, ਤੇਲ ਅਸੀਂ ਲਿਆਂਦਾ ਸੀ ਬੋਤਲ 'ਚ, ਤੇਲ ਤੂਲ ਪਾ ਲਿਆ। ਤੇ ਸੋ ਹੁਣ ਬਟਾਲੇ ਵੱਲ ਨੂੰ ਖਿੱਚ ਦੇਣ ਗਏ ਆ ਬਾਈਕ। ਤੇ ਸੋ ਜੁੜੇ ਰਹੋ ਬਲੌਗ ਦੇ ਨਾਲ, ਵੇਖੀ ਜਾਇਓ ਬਣਦਾ ਕੀ ਹੈ। ਮੈਂ ਨਾ ਅੱਜ ਵਾਲੇ ਬਲੌਗ 'ਚ ਪੂਰੀਆਂ ਰੌਣਕਾਂ ਸ਼ੌਣਕਾਂ ਤੁਹਾਨੂੰ ਦਿਖਾਈਆਂ ਜਾਣਗੀਆਂ ਬਟਾਲੇ ਦੀਆਂ, ਅੱਜ ਬਟਾਲੇ ਸ਼ਹਿਰ ਦੀਆਂ। ਤੇ ਸੋ ਲੱਗੇ ਆ ਤੁਰਨ। ਹਾਂਜੀ ਲਓ ਵੀ ਮਿੱਤਰੋ, ਅਸੀਂ ਪਹੁੰਚ ਚੁੱਕੇ ਆ ਬਟਾਲੇ, ਪਹੁੰਚ ਚੁੱਕੇ ਆ ਵੈਸੇ ਤੇ, ਪਰ ਅਸੀਂ ਐਂਦੀ ਪਾ ਲਿਆ ਉੱਤੋਂ ਦੀ ਬਾਈਪਾਸ ਥਾਣੀ। ਠੀਕ ਹੈ ਜੀ, ਵਿੱਚੋਂ ਦੀ ਅਸੀਂ ਤਾਂ ਨਹੀਂ ਗਏ ਕਿ ਤੁਹਾਨੂੰ ਪਤਾ ਹੀ ਹੈ ਕਿਸੇ ਵੇਲੇ ਨਾਕਾ ਨੂਕਾ ਹੁੰਦਾ। ਚਲੋ ਕਾਗਜ਼ ਪੱਤਰ ਤੇ ਪੂਰੇ ਆ ਤੇ ਡਰਾਈਵਿੰਗ ਲਾਇਸੈਂਸ ਵੀ ਹੈਗਾ, ਪਰ ਫਿਰ ਵੀ ਤੁਹਾਨੂੰ ਪਤਾ ਜਦੋਂ ਉਹਨਾਂ ਨੇ ਆਪਣੀ ਆਈ ਤੇ ਆਏ ਹੋਣ ਤੇ ਫਿਰ ਤੁਹਾਨੂੰ ਪਤਾ ਪੈਸੇ ਮੰਗ ਹੀ ਲੈਂਦੇ ਆ ਕਿਸੇ ਨਾ ਕਿਸੇ ਤਰੀਕੇ। ਤੇ ਤਾਂ ਕਰਕੇ ਸੋ ਬਚਾ ਹੀ ਚਾਹੀਦਾ ਨਾ ਇਹ ਚੀਜ਼। ਤੇ ਬਸ ਜਾ ਰਹੇ ਆ ਬਾਈਪਾਸ ਥਾਣੀ। ਤੇ ਜਦੋਂ ਵੀ ਬਟਾਲਾ ਬਟਾਲੇ ਦੀ ਹੱਦ ਵੈਸੇ ਸ਼ੁਰੂ ਹੋ ਗਈ ਆ, ਆਉਂਦੀ ਜਾਂਦੇ ਤਾਂ ਸਾਨੂੰ ਪੁਲ ਟੱਪਣਾ ਹੈ, ਪਰ ਅਸੀਂ ਪਾਇਆ ਬਾਈਪਾਸ ਥਾਣੀ। ਤੇ ਸੋ ਵਿਖਾਉਂਦੇ ਆ ਤੁਹਾਨੂੰ, ਠੀਕ ਹੈ ਜੀ, ਜੁੜੇ ਰਹੋ ਬਲੌਗ ਦੇ ਨਾਲ। ਕੱਟ ਦੇ। ਹਾਂਜੀ, ਵੇਖ ਸਕਦੇ ਜੇ ਪਹੁੰਚ ਚੁੱਕੇ ਹਾਂ ਸ਼ਹਿਰ ਬਟਾਲੇ। ਸੋ ਸਾਡੇ ਹੀ ਸ਼ਹਿਰ ਦੇ ਵਿੱਚ ਵੇਖੋ ਜੀ ਕਿੱਦਾਂ ਬਾਹਰ ਬਾਹਰ ਆ ਪੂਰਾ ਬਟਾਲਾ ਹੀ। ਲੋ ਵੀ ਮਿੱਤਰੋ, ਚੈੱਕ ਕਰ ਸਕਦੇ ਜੇ ਬਟਾਲੇ ਪਹੁੰਚ ਚੁੱਕੇ ਆ। ਠੀਕ ਹੈ ਜੀ, ਸੋ ਸਾਰਾ ਦ੍ਰਿਸ਼ ਮਿੱਤਰੋ, ਖਲੋਤੇ ਆ ਵੀ ਪੁਲ ਤੇ ਬਟਾਲਾ ਸ਼ਹਿਰ ਦੇ, ਤੇ ਸੋ ਨਾਲ ਜਸ਼ਨ। ਤੇ ਸੋ ਜਸ਼ਨ, ਅੱਜ ਆਪਾਂ ਬਾਈਕ ਤੇ ਘੁੰਮ ਰਹੇ ਆ ਨਾ, ਤੇ ਮੈਂ ਕਹਿੰਦਾ ਦੋ ਹਜ਼ਾਰ ਛੱਬੀ ਚ ਆਪਾਂ ਗੱਡੀ ਲੈ ਆਉਣੀ ਆ। ਠੀਕ ਆ, ਜੇ ਤੂੰ ਅੱਜ ਮੋਟਰਸਾਈਕਲ ਤੇ ਨਾਲ ਆ ਨਾ, ਤੇ ਗੱਡੀ 'ਚ ਵੀ ਤੂੰ ਨਾਲ ਹੋਏਗਾ। ਠੀਕ ਆ, ਇਹ ਥੋੜਾ ਵਾ ਵੀ ਗੱਡੀ 'ਚ ਆਪਾਂ ਦੂਜਿਆਂ ਨੂੰ ਭਾਈ ਛੱਡਣਾ ਵਾ, ਗੱਡੀ 'ਚ ਵੀ ਤੂੰ ਹੀ ਨਾਲ ਹੋਇਆ ਕਰੇਗਾ। ਠੀਕ ਆ, ਦੋ ਹਜ਼ਾਰ ਛੱਬੀ 'ਚ ਆਪਾਂ ਲੈ ਆਉਣੀ ਆ। ਬਸ ਆ ਆਪਣੀ ਜਿਹੜੀ ਫੇਸਬੁੱਕ ਫੈਮਿਲੀ ਇਹ ਸਪੋਰਟ ਕਰੀ ਜਾਵੇ। ਠੀਕ ਆ, ਤੇ ਸੋ ਮਿੱਤਰੋ, ਬਟਾਲਾ ਸ਼ਹਿਰ ਅਸੀਂ ਘੁੰਮ ਲਿਆ ਤੇ ਛੋਲੇ ਭਟੂਰੇ ਵੀ ਅਸੀਂ ਖਾ ਲਏ ਆ। ਤੇ ਸੋ ਐਨਕਾਂ ਮੈਨੂੰ ਦੱਸਿਓ ਕਿਵੇਂ ਦੀਆਂ ਲੱਗਣ ਡੀਆਂ, ਠੀਕ ਹੈ ਜੀ, ਕਮੈਂਟ ਦੇ ਵਿੱਚ। ਤੇ ਬਸ ਹੁਣ ਸਾਡੀ ਘਰ ਨੂੰ ਵਾਪਸੀ ਆ। ਤੇ ਸੋ ਆਸ ਕਰਦੇ ਆ ਜਿਹੜਾ ਸਾਡਾ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਸੋ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਓ, ਠੀਕ ਹੈ ਜੀ। ਤੇ ਜਲਦੀ ਹੀ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ।